ਤੇ ਪੱਕੇ ਧਰਨਾ, ਹਰੇਕ ਵਾਰੀ ਆਪਾਂ ਧਰਨਾ ਲਗਾਉਂਦੇ ਆ ਤੇ ਪਰ ਇੱਥੇ ਹੀ ਧਰਨਾ ਲੱਗਿਆ ਜਾਂਦਾ ਕਿ ਉਹਨਾਂ ਦੀ ਕੋਠੀਆਂ ਦੇ ਬਾਹਰ ਕਿਉਂ ਨਹੀਂ ਧਰਨਾ ਲਗਾ ਰਹੇ ਆਪਾਂ? ਉਹਨਾਂ ਨੂੰ ਵੀ ਪਰੇਸ਼ਾਨੀ ਹੋਵੇ ਥੋੜੀ।
ਬਿਲਕੁਲ। ਇਹਨਾਂ ਨੂੰ ਪਤਾ ਵੀ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ, ਲੋਕਾਂ ਦੇ ਵਿੱਚ ਜਾਵਾਂਗੇ, ਲੋਕ ਵੀ ਜਾਗਰੂਕ ਹੋਣਗੇ, ਇਸ ਕਰਕੇ ਬਾਹਰ ਪ੍ਰਸ਼ਾਸਨ ਲਾ ਦਿੱਤਾ ਆ।
ਜਲੰਧਰ ਦੇ ਵਿੱਚ ਬੱਸਾਂ ਅੰਦਰ ਖੜੀਆਂ ਕਰਕੇ ਜਿਹੜੀ ਸਟ੍ਰਾਈਕ ਕੀਤੀ ਜਾ ਰਹੀ, ਲੋਕ ਵੀ ਜਿਹੜੇ ਬੱਸ ਸਟੈਂਡ ਦੇ ਅੰਦਰ ਜਿਹੜੇ ਪਰੇਸ਼ਾਨ ਹੋ ਰਹੇ ਆ।
ਬਿਲਕੁਲ ਜੀ, ਸਰਕਾਰ ਸਾਨੂੰ 15 ਸਾਲ ਆਸ਼ਵਾਸਨ ਦਿੰਦੇ ਹੋ ਗਏ ਆ, ਕਿਉਂਕਿ ਹਰ ਵਾਰੀ ਲਾਰੇ ਲਾ ਦਿੰਦੇ। ਸਾਡੀਆਂ ਤੁਹਾਨੂੰ ਪਹਿਲਾਂ ਵੀ ਦੱਸ 55 ਮੀਟਿੰਗਾਂ ਇਸ ਸਰਕਾਰ ਨਾਲ ਹੋ ਚੁੱਕੀਆਂ, 55 ਤੋਂ ਪਲੱਸ।
ਦੇ ਕਿ ਲੋਕ ਵੀ ਬੜੇ ਪਰੇਸ਼ਾਨ ਆ। ਆਪਾਂ ਮੰਤਰੀਆਂ ਦੇ ਬਾਹਰ ਕਿਉਂ ਨਹੀਂ ਧਰਨੇ ਲਾਉਂਦੇ ਘਰਾਂ ਦੇ ਵਿੱਚ ਆ ਕੇ? ਆ ਤਾਲਾ ਜਿਹੜਾ ਲਗਾ ਦਿੱਤਾ ਗਿਆ ਗੇਟ ਨੂੰ, ਤੁਸੀਂ ਦੇਖ ਸਕਦੇ ਹੋ। ਤਾਲਾ ਜਿਹੜਾ ਕਲੋਜ਼ ਕਰਕੇ ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ। ਜਿਹੜਾ ਡੀਪੂ ਨੂੰ ਜਿਹੜਾ ਤਾਲਾ ਲਗਾ ਦਿੱਤਾ ਗਿਆ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਇਸ ਟਾਈਮ ਖੜੇ ਹਾਂ ਅਸੀਂ ਜਲੰਧਰ ਦੇ ਵਿੱਚ ਡੀਪੂ ਨੰਬਰ 2 ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੀਆਂ ਟੋਟਲੀ ਬੱਸਾਂ ਜਿਹੜੀਆਂ ਇਸ ਟਾਈਮ ਬੰਦ ਕਰ ਦਿੱਤੀਆਂ ਗਈਆਂ ਵਾ ਤੇ ਤੁਸੀਂ ਹਾਲਾਤ ਦੇਖ ਸਕਦੇ ਹੋ। ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਜਲੰਧਰ ਦੇ ਵਿੱਚ ਇੱਕ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਮੁਲਾਜ਼ਮਾਂ ਵੱਲੋਂ ਜਿਹੜਾ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ। ਤੁਸੀਂ ਬੱਸਾਂ ਦੇ ਪਿੱਛੇ ਬੱਸਾਂ ਦੇਖ ਸਕਦੇ ਹੋ, ਕਿਸ ਤਰ੍ਹਾਂ ਜਿਹੜੀਆਂ ਟੋਟਲੀ ਬੱਸਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ। ਤੁਸੀਂ ਦੇਖ ਸਕਦੇ ਹੋ ਸਾਰੀਆਂ ਬੱਸਾਂ ਜਿਹੜੀਆਂ ਡੀਪੂ ਦੇ ਅੰਦਰ ਖੜੀਆਂ ਹੋਈਆਂ, ਬਾਹਰੋਂ ਜਿਹੜਾ ਲੌਕ ਲਗਾ ਦਿੱਤਾ ਗੇਟ ਨੂੰ। ਤੇ ਇਹ ਹਾਲਾਤ ਆ ਸਾਡੇ ਪੰਜਾਬ ਦੇ, ਕਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜੀ ਪ੍ਰੋਟੈਸਟ ਕੀਤੇ ਜਾ ਰਹੀਆਂ ਆਪਣੀਆਂ ਮੰਗਾਂ ਨੂੰ ਲੈ ਕੇ। ਜਿਹੜੇ ਕੱਚੇ ਮੁਲਾਜ਼ਮ ਹੋ ਗਏ, ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ ਪੁਰਾਣੀਆਂ, ਉਹਨਾਂ ਨੂੰ ਨਹੀਂ ਮੰਨਿਆ ਗਿਆ। ਉਸ ਤੋਂ ਬਾਅਦ ਜਿਹੜੇ ਹਾਲਾਤ ਤੁਹਾਡੇ ਸਾਹਮਣੇ ਬਣੇ ਹੋਏ, ਕਿਸ ਤਰ੍ਹਾਂ ਜਿਹੜੀਆਂ ਜਲੰਧਰ ਦੇ ਵਿੱਚ ਬੱਸਾਂ ਅੰਦਰ ਖੜੀਆਂ ਕਰਕੇ ਜਿਹੜੀ ਸਟ੍ਰਾਈਕ ਕੀਤੀ ਜਾ ਰਹੀ, ਲੋਕ ਵੀ ਜਿਹੜੇ ਬੱਸ ਸਟੈਂਡ ਦੇ ਅੰਦਰ ਜਿਹੜੇ ਪਰੇਸ਼ਾਨ ਹੋ ਰਹੇ ਆ। ਤੇ ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਵੀ ਕਰਾਂਗੇ, ਕਿਸ ਤਰ੍ਹਾਂ ਦੇ ਹਾਲਾਤ ਬਣੇ, ਕਿਹੜੀਆਂ-ਕਿਹੜੀਆਂ ਮੰਗਾਂ ਜਿਹੜੀਆਂ ਉਹਨਾਂ ਦੀਆਂ ਪੈਂਡਿੰਗ ਪਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਇਹ ਡੀਪੂ ਦੀਆਂ ਜਿਹੜੀਆਂ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਜਿਹੜਾ ਸਾਰ ਬਾਹਰ ਖੜਾ ਹੋਇਆ ਵਾ, ਕਿਸ ਤਰ੍ਹਾਂ ਜਿਹੜਾ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇੱਕ ਜਿਹੜਾ ਆ ਤਾਲਾ ਜਿਹੜਾ ਲਗਾ ਦਿੱਤਾ ਗਿਆ ਗੇਟ ਨੂੰ, ਤੁਸੀਂ ਦੇਖ ਸਕਦੇ ਹੋ। ਤਾਲਾ ਜਿਹੜਾ ਕਲੋਜ਼ ਕਰਕੇ ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ। ਜਿਹੜਾ ਡੀਪੂ ਨੂੰ ਜਿਹੜਾ ਤਾਲਾ ਲਗਾ ਦਿੱਤਾ ਗਿਆ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਆ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਜਿਹੜਾ ਇੱਕ ਪ੍ਰੋਟੈਸਟ ਜਿਹੜਾ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਤੇ ਬਾਹਰ ਤੁਸੀਂ ਪੁਲਿਸ ਫੋਰਸ ਵੀ ਦੇਖ ਸਕਦੇ ਹੋ ਕਾਫੀ ਜਿਹੜੀ ਖੜੀ ਆ। ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਜਿਹੜੇ ਧਰਨੇ ਲੱਗ ਰਹੇ ਆ, ਪੰਜਾਬ ਜਿਹੜੇ ਆ ਮੁਲਾਜ਼ਮ ਆ, ਪੀਆਰਟੀਸੀ ਹੋ ਗਈ, ਪਨਬੱਸ ਵਾਲੇ ਹੋ ਗਏ, ਉਹਨਾਂ ਵੱਲੋਂ ਜਿਹੜਾ ਜਲੰਧਰ ਦੇ ਵਿੱਚ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਪ੍ਰਧਾਨ ਜੀ, ਲਗਾਤਾਰ ਜਿਹੜਾ ਇਹ ਪੰਜਾਬ ਦੇ ਵਿੱਚ ਧਰਨੇ ਲੱਗ ਰਹੇ ਆ, ਬਾਰ-ਬਾਰ ਆਸ਼ਵਾਸਨ ਦਿੱਤਾ ਜਾਂਦਾ ਵਾ ਕਿ ਤੁਹਾਡੀਆਂ ਮੰਗਾਂ ਮੰਨਾਂਗੇ। ਇਸ ਵਾਰ ਫੇਰ ਜਿਹੜਾ ਡੀਪੂ ਦੇ ਅੰਦਰ ਹੀ ਬੱਸਾਂ ਜਿਹੜੀਆਂ ਅੰਦਰ ਬੰਦ ਕਰਕੇ ਤੇ ਬਾਹਰੋਂ ਤਾਲਾ ਲਗਾ ਦਿੱਤਾ ਗਿਆ, ਪੁਲਿਸ ਪ੍ਰਸ਼ਾਸਨ ਵੀ ਬਾਹਰ ਖੜਾ ਕਾਫੀ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਸਰਕਾਰ ਨੇ ਸਾਨੂੰ 15 ਸਾਲ ਆਸ਼ਵਾਸਨ ਦਿੰਦੇ ਹੋ ਗਏ ਆ, ਕਿਉਂਕਿ ਹਰ ਵਾਰੀ ਲਾਰੇ ਲਾ ਦਿੰਦੇ। ਸਾਡੀਆਂ ਤੁਹਾਨੂੰ ਪਹਿਲਾਂ ਵੀ ਦੱਸ 55 ਮੀਟਿੰਗਾਂ ਇਸ ਸਰਕਾਰ ਨਾਲ ਹੋ ਚੁੱਕੀਆਂ, 55 ਤੋਂ ਪਲੱਸ, ਪਰ ਸਰਕਾਰ ਲਾਰੇ ਲਾਈ ਜਾਂਦੀ, ਸਰਕਾਰ ਦੇ ਪੱਲੇ ਕੱਖ ਨਹੀਂ ਹੈਗਾ। ਕਿਉਂਕਿ ਜੇ ਪੱਲੇ ਕੁਝ ਹੋਵੇ ਤੇ ਇਹ ਮਹਿਕਮੇ ਦੀਆਂ ਬੱਸਾਂ ਪਾ ਸਕਦੇ ਸੀ, ਤਾਂ ਹੀ ਇਹਨਾਂ ਨੇ ਕਿਲੋਮੀਟਰ ਨੂੰ ਤਰਜੀਹ ਦਿੱਤੀ ਆ ਵੀ ਇੱਕ ਤਾਂ ਕਿਰਾਇਆ ਜਿਹੜਾ ਲੇਡੀਜ਼ ਦਾ ਫ੍ਰੀ ਆ, ਉਹ ਅਸੀਂ ਬੰਦ ਕਰਾਂਗੇ, ਕਿਸੇ ਤਰੀਕੇ ਨਾਲ ਬੰਦ ਕਰਾਂਗੇ, ਕਿਉਂਕਿ ਸਿੱਧਾ ਕਰ ਨਹੀਂ ਸਕਦੇ, ਸਰਕਾਰ ਵੀ ਬੁਢਾਪੇ ਤੇ ਆ। ਇਸ ਕਰਕੇ ਸਰਕਾਰ ਦੇ ਬੱਲੇ, ਕਿਉਂਕਿ ਸਰਕਾਰ ਡਰਦੀ ਆ, ਕਿਉਂਕਿ ਲੜਨ ਵਾਲੀ ਜਮਾਤ ਤੋਂ ਸਰਕਾਰ ਹਮੇਸ਼ਾ ਡਰੇਗੀ, ਕਿਉਂਕਿ ਅਸੀਂ ਇਹਨਾਂ ਨੂੰ ਪਤਾ ਵੀ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ, ਲੋਕਾਂ ਦੇ ਵਿੱਚ ਜਾਵਾਂਗੇ, ਲੋਕ ਵੀ ਜਾਗਰੂਕ ਹੋਣਗੇ। ਇਸ ਕਰਕੇ ਬਾਹਰ ਪ੍ਰਸ਼ਾਸਨ ਲਾ ਦਿੱਤਾ ਆ। ਸਾਨੂੰ ਕੋਈ ਪ੍ਰਸ਼ਾਸਨ ਦਾ ਕੋਈ ਡਰ ਨਹੀਂਗਾ। ਸਾਡੇ ਭੈਣ ਭਰਾ ਚਲੋ ਉਹਨਾਂ ਦੀਆਂ ਡਿਊਟੀਆਂ ਉਸ ਹਿਸਾਬ ਨਾਲ, ਸਾਡੀਆਂ ਡਿਊਟੀਆਂ ਉਸ ਹਿਸਾਬ ਨਾਲ। ਪਰ ਜੇਕਰ ਸਾਡਾ ਸਰਕਾਰ ਨੇ ਅੱਜ ਮਸਲਾ ਨਹੀਂ ਹੱਲ ਕੀਤਾ, ਅੱਜ ਹੜਤਾਲ ਨਹੀਂ ਖੁੱਲੇਗੀ, ਕਿਉਂਕਿ ਅਸੀਂ ਪਹਿਲਾਂ ਦੱਸ ਚੁੱਕੇ ਵੀ ਇਹ ਅਣਮਿੱਥੇ ਸਮੇਂ ਤੱਕ ਚੱਲੇਗੀ। ਤੇ ਸਾਡੀ ਉੱਪਰ ਮੀਟਿੰਗ ਬੁਲਾਈ ਸੀ ਸਾਡੀ ਅਫਸਰਸ਼ਾਹੀ ਨੇ, ਤੇ ਚਲੋ ਉਹਨਾਂ ਨੇ ਵੀ ਕੋਈ 2 ਘੰਟੇ ਦਾ ਸਮਾਂ ਸਾਡੇ ਤੋਂ ਲਿਆ ਆ। 2 ਘੰਟੇ ਬਾਅਦ ਪਤਾ ਲੱਗੂਗਾ ਵੀ ਕੀ ਕਰਦੇ ਆ। ਜੇ ਸਰਕਾਰ ਦੇ ਪੱਲੇ ਕੁਝ ਹੋਊਗਾ ਤੇ ਸਾਨੂੰ ਅੱਜ ਕੁਝ ਦਊਗੀ, ਕਿਉਂਕਿ ਕੱਲਾ ਸਾਨੂੰ ਨਹੀਂ, ਕਿ ਜਨਤਾ ਬਹੁਤ ਖੱਜਲ ਖੁਆਰ ਹੁੰਦੀ, ਕੋਈ ਡਿਊਟੀਆਂ ਤੇ ਜਾਣਾ, ਕਦੇ ਕਿਸੇ ਨੇ ਦੂਰ ਦਰੇਡੇ ਜਾਣਾ, ਕਿਸੇ ਨੇ ਪੀਜੀਆਈ ਜਾਣਾ, ਕਿਉਂਕਿ ਉਹ ਰੋਡਵੇ ਦੀ ਬੱਸ ਦੀ ਸਹੂਲਤ ਮੰਗਦੇ ਸਾਰੇ ਵੀ ਤੁਹਾਨੂੰ ਪਤਾ ਕਿਰਾਇਆ ਫ੍ਰੀ ਆ। ਇਸ ਕਰਕੇ ਜੇ ਸਰਕਾਰ ਚਾਹਵੇ ਇਹ ਧਰਨਾ ਮੁਜ਼ਾਹਰਾ ਨਹੀਂ ਲੱਗਣ ਦੇ ਸਕਦੀ, ਕਿਉਂਕਿ ਸਰਕਾਰ ਦੇ ਪਰ ਪੱਲੇ ਕੱਖ ਨਹੀਂ, ਸਰਕਾਰ ਸਾਡੇ ਵੱਲੋਂ ਤਾਂ ਫੇਲ ਹੋ ਚੁੱਕੀ ਆ ਜੀ।
ਪ੍ਰਧਾਨ ਜੀ, ਜਿਸ ਤਰ੍ਹਾਂ ਗੱਲ ਕਰਦੇ ਆ ਕਿ ਲੋਕ ਵੀ ਬੜੇ ਪਰੇਸ਼ਾਨ ਆ, ਆਪਾਂ ਮੰਤਰੀਆਂ ਦੇ ਬਾਹਰ ਕਿਉਂ ਨਹੀਂ ਧਰਨੇ ਲਾਉਂਦੇ ਘਰਾਂ ਦੇ ਵਿੱਚ ਜਾ ਕੇ?
ਬਿਲਕੁਲ ਜੀ, ਤੁਹਾਨੂੰ ਦੱਸ ਚੁੱਕੇ ਆ ਜੀ। ਪਹਿਲਾਂ ਤਾਂ ਸਾਡੀ ਹੁੰਦੀ ਹੈ ਵੀ ਸ਼ਾਇਦ ਸਾਡਾ ਮਸਲਾ ਇੱਥੇ ਹੱਲ ਹੋ ਜੇ, ਸਾਡੀ ਉਮੀਦ ਹੁੰਦੀ ਹੈ ਵੀ ਸਾਨੂੰ ਉਮੀਦ ਹੁੰਦੀ ਹੈ ਵੀ ਸਰਕਾਰ ਦੀ ਵੀ ਸ਼ਾਇਦ ਕੋਈ ਨਾ ਕੋਈ ਡਰਾਵੇ ਨਾਲ ਮਸਲਾ ਹੱਲ ਹੋ ਜੇ। ਜੇ ਨਹੀਂ ਕਰਦੇ, ਅਸੀਂ ਕਹਿ ਚੁੱਕੇ ਹਾਂ ਵੀ ਸਾਨੂੰ ਸ਼ਾਮਾਂ ਨੂੰ ਲੋੜ ਪਈ ਤੇ ਅਸੀਂ ਜਾਂ ਤਾਂ ਭਗਵੰਤ ਮਾਨ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ ਜਾਂ ਟਰਾਂਸਪੋਰਟ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪੱਕੇ ਤੌਰ ਤੇ ਧਰਨਾ ਲੱਗੂਗਾ ਜੀ।
ਤੇ ਪੱਕੇ ਧਰਨਾ, ਹਰੇਕ ਵਾਰੀ ਆਪਾਂ ਧਰਨਾ ਲਗਾਉਂਦੇ ਆ ਤੇ ਪਰ ਇੱਥੇ ਹੀ ਧਰਨਾ ਲੱਗਿਆ ਜਾਂਦਾ ਕਿ ਉਹਨਾਂ ਦੀ ਕੋਠੀਆਂ ਦੇ ਬਾਹਰ ਕਿਉਂ ਨਹੀਂ ਧਰਨਾ ਲਗਾ ਰਹੇ ਆਪਾਂ? ਉਹਨਾਂ ਨੂੰ ਵੀ ਪਰੇਸ਼ਾਨੀ ਹੋਵੇ ਥੋੜੀ।
ਬਿਲਕੁਲ ਜੀ, ਬਿਲਕੁਲ ਜੀ, ਕਿਉਂ ਨਹੀਂ। ਹੁਣ ਸਾਡੀ ਇਕੱਲੀ ਸਾਡੀ ਜਮਾਤ ਨਹੀਂ ਲੜ ਰਹੀ, ਹੋਰ ਵੀ ਸੰਘਰਸ਼ ਕਰ ਰਹੇ ਆ, ਜਿਵੇਂ ਮਾਸਟਰ ਲਾ ਲਓ ਜਾਂ ਕੋਈ ਆਪਣੇ ਕਿਸਾਨ ਜਥੇਬੰਦੀ ਲਾ ਲਓ, ਇਹਨਾਂ ਦੇ ਪੱਕੇ ਧਰਨੇ ਲਾਏ ਹੋਏ ਆ, ਜਾਂ ਜਲ ਸਪਲਾਈ ਵਾਲੇ ਲਾ ਲਓ, ਇਹਨਾਂ ਘਰਾਂ ਦੇ ਮੂਹਰੇ ਪੱਕੇ ਧਰਨੇ ਲਾਏ। ਸਾਡੇ ਉਹਦੇ ਵਿੱਚ ਮੁਲਾਜ਼ਮ ਸ਼ਮੂਲੀਅਤ ਕਰਦੇ ਆ ਜੀ, ਕਿਉਂਕਿ ਵਾਰ ਵੰਡ ਵਰਤ ਕੇ ਅਸੀਂ ਮੁਲਾਜ਼ਮ ਉੱਥੇ ਭੇਜਦੇ ਆ ਜਿੱਥੇ ਪੱਕੇ ਧਰਨੇ ਲੱਗੇ ਆ। ਹੁਣ ਜੇ ਲੋੜ ਪਈ ਤੇ ਸਾਨੂੰ ਸਾਰੀ ਬੱਸਾਂ ਹੁਣ ਬੰਦ ਨਹੀਂ ਕੀਤੀਆਂ ਹੋਈਆਂ, ਸਾਨੂੰ ਲੋੜ ਪਈ ਤੇ ਪੱਕਾ ਧਰਨਾ ਆਪਦੇ ਵੱਲੋਂ ਲਾਵਾਂਗੇ।
ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਹਾਲਾਤ ਦੁਬਾਰਾ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ। ਬੱਸਾਂ ਜਿਹੜੀਆਂ ਡੀਪੂ ਦੇ ਅੰਦਰ ਖੜੀਆਂ ਹੋਈਆਂ ਤੇ ਕੈਮਰਾਮੈਨ ਮਿੰਕੂ ਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ।